ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆ ਚੁੱਕੇ ਹਾਂ ਜੀ ਗੁਰਦੁਆਰਾ ਸ੍ਰੀ ਕੋਤਵਾਲੀ ਸਾਹਿਬ। ਇਹ ਉਹ ਗੁਰਦੁਆਰਾ ਸਾਹਿਬ ਹੈ ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਕੈਦ ਕੀਤਾ ਗਿਆ ਸੀ ਲਿਆ ਕੇ। ਪਿਛਲੀ ਵੀਡੀਓ ਵਿੱਚ ਮੈਂ ਚਮਕੌਰ ਸਾਹਿਬ ਤੋਂ ਇੱਕ ਰਾਗੀ ਸਿੰਘ ਦਾ ਜ਼ਿਕਰ ਕੀਤਾ ਸੀ, ਜੋ ਸਾਡੇ ਇੱਕ ਬੱਚੇ ਦੇ ਚਾਚਾ ਜੀ ਲੱਗਦੇ ਨੇ, ਪਿੰਡ ਠੱਠੀਆਂ ਜੰਡਿਆਲਾ ਗੁਰੂ ਤੋਂ। ਉਹਨਾਂ ਦਾ ਨਾਮ ਹੈ ਗੁਰਭੇਜ ਸਿੰਘ। ਉੱਥੇ ਗੁਰਦੁਆਰਾ ਜਿਹੜਾ ਕਤਲਗੜ੍ਹ ਸਾਹਿਬ, ਉੱਥੇ ਉਹ ਕੀਰਤਨ ਦੀ ਡਿਊਟੀ ਨਿਭਾਉਂਦੇ ਨੇ। ਉਹਨਾਂ ਨੇ ਸਾਡੇ ਬੱਚਿਆਂ ਨੂੰ ਜਿਹੜੀ ਆ ਠੰਡਿਆਂ ਦੀ ਸੇਵਾ ਕੀਤੀ ਸੀ, ਸਾਰੇ ਬੱਚਿਆਂ ਨੂੰ, ਜਿੰਨੇ ਬੱਚੇ ਸਾਡੇ। ਸੋ ਇਹ ਕੋਤਵਾਲੀ ਹੈ, ਗੁਰਦੁਆਰਾ ਕੋਤਵਾਲੀ। ਇਸ ਸਥਾਨ 'ਤੇ ਜਦੋਂ ਗੰਗੂ ਬ੍ਰਾਹਮਣ ਦੇ ਘਰੋਂ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਮੁਸਲਮਾਨ ਹਾਕਮਾਂ ਵੱਲੋਂ ਲਿਆਂਦਾ ਗਿਆ ਸੀ ਤੇ ਇਸ ਸਥਾਨ 'ਤੇ ਰੱਖਿਆ ਸੀ। ਇਹ ਉਹੀ ਸਥਾਨ ਹੈ। ਇੰਨਾ ਸ਼ੁਕਰ ਹੈ ਕਿ ਇਹ ਸਥਾਨ ਬਚਿਆ, ਕਿਉਂਕਿ ਅੱਜ ਕੱਲ੍ਹ ਪਤਾ ਨਹੀਂ ਬਾਬਿਆਂ ਦਾ ਕਦੋਂ ਕਾਰ ਸੇਵਾ ਵਾਲਿਆਂ ਦਾ ਦਿਮਾਗ ਫਿਰ ਜਾਂਦਾ, ਉਹ ਢਾਹ ਕੇ ਤੇ ਸੰਗਮਰਮਰ ਲਾਉਣ ਲੱਗ ਪੈਂਦੇ ਨੇ। ਇਹ ਉਹ ਸਥਾਨ ਹੈ ਜਿੱਥੇ ਕਦੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਰਹਿ ਕੈਦ ਕੀਤੇ ਗਏ ਸਨ ਤੇ ਇੱਥੇ ਇਸ ਵੇਲੇ ਬਾਣੀ ਦਾ ਪ੍ਰਵਾਹ ਚੱਲ ਰਿਹਾ ਹੈ। ਇਹ ਉਹੀ ਬਿਲਕੁਲ ਉਹੀ ਸਥਾਨ ਹੈ, ਹਾਲੇ ਬਦਲਿਆ ਨਹੀਂ ਗਿਆ। ਅੱਗੇ ਮਹਾਰਾਜ ਕਿਰਪਾ ਕਰੇ ਕਿ ਨਾ ਬਦਲਿਆ ਜਾਵੇ। ਸੰਗਮਰਮਰ ਲਾਉਣ ਦੇ ਚੱਕਰ ਵਿੱਚ ਸੋ ਸਾਡੇ ਬੱਚੇ ਦਰਸ਼ਨ ਦਿਦਾਰੇ ਕਰ ਰਹੇ ਨੇ। ਜਦੋਂ ਗੰਗੂ ਬ੍ਰਾਹਮਣ ਨੇ ਸ਼ਿਕਾਇਤ ਕੀਤੀ ਸੀ ਜਾ ਕੇ ਕੋਤਵਾਲੀ ਕਿ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਮੇਰੇ ਘਰ ਨੇ, ਤੁਸੀਂ ਕੈਦ ਕਰ ਲਓ, ਲਾਲਚ ਵਿੱਚ ਆਣ ਕੇ ਕਿ ਮੈਨੂੰ ਇਨਾਮ ਮਿਲੇਗਾ, ਉਦੋਂ ਉਹਨਾਂ ਨੂੰ ਕੈਦ ਕਰਕੇ ਇਸ ਸਥਾਨ 'ਤੇ ਲਿਆਂਦਾ ਗਿਆ ਸੀ। ਇਹ ਉਹ ਸਥਾਨ ਹੈ ਤੇ ਸਾਡੇ ਬੱਚੇ ਇੱਥੇ ਦੀਦਾਰ ਕਰ ਰਹੇ ਨੇ। ਇਸ ਤੋਂ ਬਾਅਦ ਅਸੀਂ ਜਾਣਾ ਹੈ ਫਤਿਹਗੜ੍ਹ ਸਾਹਿਬ। ਇਹ ਛੋਟਾ ਜਿਹਾ ਵਲੌਗ ਹੈ। ਅਗਲਾ ਵਲੌਗ ਜਿਹੜਾ ਤੁਹਾਨੂੰ ਫਤਿਹਗੜ੍ਹ ਸਾਹਿਬ ਦਾ ਸਾਰਾ ਵਿਖਾਵਾਂਗੇ, ਕਿਉਂਕਿ ਮੈਂ ਤਾਂ ਕਰਕੇ ਇਕੱਲਾ ਵਲੌਗ ਕੀਤਾ ਕਿ ਵੱਡਾ ਨਾ ਹੋ ਜੇ। ਤੇ ਦੂਸਰਾ ਵਲੌਗ ਜਿਹੜਾ ਤੁਹਾਨੂੰ ਸਾਰਾ ਫਤਿਹਗੜ੍ਹ ਸਾਹਿਬ ਦਾ ਵਿਖਾਉਣਾ ਹੈ ਅਗਲਾ, ਇਹ ਸੌਰੀ ਚੌਥਾ ਵਲੌਗ, ਇਹ ਤੀਸਰਾ ਵਲੌਗ ਹੈ। ਇੱਥੋਂ ਦਰਸ਼ਨ ਦਿਦਾਰੇ ਕਰਕੇ ਅਸੀਂ ਲੰਗਰ ਦੇ ਵਿੱਚ ਜਾ ਕੇ ਚਾਹ ਪੀਤੀ ਥੋੜ੍ਹੀ ਥੋੜ੍ਹੀ, ਉਸ ਤੋਂ ਬਾਅਦ ਅਸੀਂ ਅੱਗੇ ਚਾਲੇ ਪਾ ਦਿੱਤੇ। ਸੋ ਮਿਲਦੇ ਹਾਂ ਜੀ ਅਗਲੇ ਵਲੌਗ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਅਰ ਕਰ ਦਿਓ।